ਖਿਡਾਰੀ ਨੇ ਪੰਜਾਬ ਨੂੰ ਐਡੀ ਵੱਡੀ ਦੇਣ ਦਿੱਤੀ ਹੋਵੇ, ਅੱਜ ਉਸ ਘਰ ਦੇ ਵਿੱਚ ਮਿੱਟੀ ਦੇਖਣ ਨੂੰ ਮਿਲ ਰਹੀ ਹੈ।
ਬਹੁਤ ਜੀ ਖੁਰਾਕ ਖਵਾਈ ਆ ਘਰਦਿਆਂ ਨੇ ਦਿਹਾੜੀਆਂ ਕਰ ਕਰਕੇ, ਪਰ ਨਹੀਂ ਸਫਲਤਾ ਮਿਲੀ। ਚਲੋ ਆਪਣਾ ਲੱਕ ਨਹੀਂ ਸੀਗਾ, ਬਾਕੀ ਚਲੋ ਕਰ ਕਰਮਾਂ ਦੀ ਗੱਲ ਹੁੰਦੀ ਹੈ ਜੀ।
ਹਾਲਾਤ ਤੁਸੀਂ ਦੇਖੋ ਕਿ ਇਹ ਬਾਈ ਦਾ ਘਰ ਹੈ, ਪਰ ਅੱਜ ਇਸ ਬਾਈ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ। ਕੱਚਾ ਘਰ ਹੈ, ਗਰੀਬੀ ਦੇ ਹਾਲਾਤਾਂ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਰਿਹਾ ਹੈ। ਕਬੱਡੀ ਦੇ ਵਿੱਚ ਜਿੱਥੇ ਵੀਰ ਦਾ ਨਾਮ ਬੋਲਦਾ ਸੀ, ਤੂਤੀ ਬੋਲਦੀ ਸੀ, ਤੇ ਅੱਜ ਦੇਖੋ ਘਰ ਦੇ ਹਾਲਾਤ।
ਅਤੇ ਸੰਦੀਪ ਲੁੱਧਰ ਨਾਲ ਵੀ ਮੈਂ ਖੇਡਿਆ ਜੀ ਪਿੰਡ ਬਾਰ ਪਿੰਡ ਪੱਧਰ ਦੇ ਮੈਚ, ਅਤੇ ਆਪਣਾ ਬਿੱਟੂ ਦੁਗਾਲ ਨਾਲ ਵੀ ਮੈਂ ਮੈਚ ਖੇਡਿਆ ਜੀ ਬਹੁਤ।
ਹੂੰ
ਫਿਰ ਮੈਂ ਸੋਚਿਆ ਮੈਂ ਚਲੋ ਹੁਣ ਮੈਂ ਇਹ ਪਿੰਡ ਦੇ ਮੁੰਡੇ ਸੀਗੇ ਲੱਗੇ ਹੋਏ ਭੱਠੇ 'ਤੇ, ਮੈਂ ਇਹਨਾਂ ਨੂੰ ਪੁੱਛਿਆ ਮੈਂ ਤੁਸੀਂ ਮੈਨੂੰ ਲਾ ਲਓ ਇੱਥੇ ਯਾਰ ਕੰਮ 'ਤੇ, ਮੇਰੇ ਕੋਲੇ ਪੰਜ ਸੌ ਰੁਪਈਏ ਵੀ ਨਹੀਂ ਹੈ ਅਤੇ ਸੌ ਦੋ ਸੌ ਵੀ ਨਹੀਂ ਸੀਗੇ ਜੀ, ਪੰਜ ਸੌ ਤਾਂ ਬਹੁਤ ਦੂਰ ਦੀ ਗੱਲ ਆ।
ਹੂੰ ਵਾਹ,
ਹੁਣ ਮੈਂ ਕੁਛ ਮੈਂ ਲੈ ਜਾਣਾ ਇੱਥੋਂ ਜੀ, ਦੋ ਚਾਰ ਸੌ ਰੁਪਈਆ ਬਣ ਜਾਂਦਾ ਮੈਨੂੰ।
ਇੰਨੀ ਗਰਮੀ ਹੈ, ਬਾਈ ਦਾ ਘਰ ਕਿੰਨਾ ਕੱਚਾ ਹੈ, ਬਾਈ ਭੱਠੇ ਤੇ ਕੰਮ ਕਰਦਾ। ਤੁਸੀਂ ਉਹ ਤਸਵੀਰ ਦੇਖੋ ਜਦੋਂ ਇੱਟਾਂ ਚੁੱਕ ਕੇ ਇੱਕ ਕਬੱਡੀ ਖਿਡਾਰੀ ਜਿਸਨੇ ਪੰਜਾਬ ਨੂੰ ਇੰਨਾ ਕੁਝ ਦਿੱਤਾ ਹੋਵੇ, ਪਰ ਉਸ ਪੰਜਾਬ ਦੇ ਖਿਡਾਰੀ ਦੀ ਕੋਈ ਪੁੱਛ ਨਾ ਹੋਵੇ, ਤਾਂ ਤੁਸੀਂ ਦੇਖੋ ਕਿ ਕਿਹੋ ਜਿਹੇ ਹਾਲਾਤ ਬਣ ਜਾਂਦੇ ਨੇ।
ਉਹ ਪਲੇਅਰ ਨੂੰ ਹੀ ਪੁੱਛਦਾ ਜੀ ਹਰੇਕ ਕੋਈ, ਕੋਈ ਵੀ ਬੰਦਾ ਚਾਹੇ, ਜਦੋਂ ਸੈੱਟ ਨਹੀਂ ਹੁੰਦਾ ਫਿਰ ਕੋਈ ਨਹੀਂ ਪੁੱਛਦਾ ਹੈਗਾ।
ਹੂੰ ਹੂੰ
ਵੀ ਕਬੱਡੀ ਦੇ ਵਿੱਚ ਇਹ ਪੱਕੀ ਉਹ ਆ ਜੀ ਵੀ ਮਤਲਬ ਕਿ ਜੇ ਤਾਂ ਕੋਈ ਨੰਬਰ ਲੈਂਦਾ, ਉਂਗਲੀ ਖੜ੍ਹੀ ਆ ਜੇ ਤਾਂ ਤਾਂ ਗੱਡੀ ਆ ਜਾਂਦੀ ਆ, ਫੋਨ ਵੀ ਆ ਜਾਂਦਾ।
ਹੂੰ ਹੂੰ ਹੂੰ
ਜਦੋਂ ਮਾੜਾ ਹੋ ਜਾਂਦਾ ਪਲੇਅਰ ਫੇਰ ਨਹੀਂ ਕੋਈ ਪੁੱਛਦਾ ਜੀ।
ਮੇਰੇ ਪਿੱਛੇ ਤੁਸੀਂ ਇੱਟਾਂ ਦਾ ਭੱਠਾ ਦੇਖ ਸਕਦੇ ਹੋ, ਪਰ ਇੱਟਾਂ ਦੇ ਭੱਠੇ ਦੇ ਇੱਕ ਖਿਡਾਰੀ ਦੇ ਨਾਲ ਮਿਲਵਾਉਣਾ ਹੈ ਜੋ ਇਸ ਵੇਲੇ ਦਿਹਾੜੀਆਂ ਕਰਦਾ ਹੈ, ਇੱਟਾਂ ਚੁੱਕਦਾ ਹੈ ਤੇ ਉਸ ਤੋਂ ਬਾਅਦ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਕਹਿਣ ਨੂੰ ਅਸੀਂ ਕਹਿੰਦੇ ਹਾਂ ਕਿ ਕਬੱਡੀ ਦਾ ਖਿਡਾਰੀ ਹੈ ਦੇਦਨੇ ਵਾਲਾ ਦੀਪਾ ਬਾਈ, ਪਰ ਤੁਸੀਂ ਦੇਖੋ ਕਿ ਇੱਟਾਂ ਚੁੱਕ ਕੇ ਦਿਹਾੜੀ ਕਰਕੇ ਕਿਸ ਕਦਰ ਗਰੀਬੀ ਦੇ ਹਾਲਾਤਾਂ ਨੇ ਇਸ ਨੂੰ ਮਜਬੂਰ ਕਰ ਦਿੱਤਾ ਕਿ ਅੱਜ ਮਾਂ ਖੇਡ ਕਬੱਡੀ ਕਹੀ ਜਾਣ ਵਾਲੀ, ਜਿਸ ਨੇ ਪਤਾ ਨਹੀਂ ਪੰਜਾਬ ਨੂੰ ਅਨੇਕਾਂ ਹੀ ਹੀਰੇ ਨਾਇਕ ਦਿੱਤੇ, ਜਿਨ੍ਹਾਂ ਨੂੰ ਅੱਜ ਵੀ ਪੰਜਾਬੀ ਭਾਵੇਂ ਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੇ ਆ, ਅੱਜ ਵੀ ਉਹਨਾਂ ਦੇ ਲਈ ਪਿਆਰ ਆਪਣਾ ਬਰਸਾਉਂਦੇ ਆ। ਇਹ ਬਾਈ ਦੀਆਂ ਬਹੁਤ ਤਸਵੀਰਾਂ, ਬਹੁਤ ਵੀਡੀਓਜ਼ ਇਸ ਵੇਲੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਵਾ, ਪਰ ਬਾਈ ਨੂੰ ਕਿਉਂ ਲੋੜ ਪੈ ਗਈ ਇੱਟਾਂ ਚੁੱਕਣ ਦੀ, ਕਿਉਂ ਇਸ ਕਦਰ ਇਹ ਬਾਈ ਮਜਬੂਰ ਹੋ ਗਿਆ, ਉਹ ਬਾਈ ਦੇ ਘਰ ਦੇ ਹਾਲਾਤ ਵੀ ਤੁਹਾਨੂੰ ਨਾਲ ਦੀ ਨਾਲ ਦਿਖਾ ਰਹੇ ਹਾਂ ਤੇ ਨਾਲ ਦੀ ਨਾਲ ਗੱਲਬਾਤ ਵੀ ਪੂਰੀ ਤੁਹਾਨੂੰ ਸੁਣਾਈ ਹੈ। ਤੇ ਗੱਲ ਕਰਾਂਗੇ ਇੱਕ ਵਾਰ ਫਿਰ ਤੋਂ ਕਿ ਦੀਪਾ ਬਾਈ, ਐਨੇ ਵੱਡੇ ਵੱਡੇ ਚੋਟੀ ਦੇ ਖਿਡਾਰੀਆਂ ਦੇ ਨਾਲ ਤੁਹਾਡਾ ਨਾਮ ਬੋਲਦਾ ਹਨਾ, ਤੇ ਅੱਜ ਤੁਸੀਂ ਇੱਟਾਂ ਚੁੱਕ ਰਹੇ ਹੋ, ਅੱਜ ਇਸ ਦਿਹਾੜੀ ਦੇ ਨਾਲ ਇਹਨਾਂ ਪੈਸਿਆਂ ਦੇ ਨਾਲ ਘਰ ਦਾ ਗੁਜ਼ਾਰਾ ਤੁਸੀਂ ਤੋਰ ਰਹੇ ਹੋ।
ਹਾਂਜੀ ਮੈਮ, ਇਹਦੇ ਨਾਲ ਤਾਂ ਫਿਰ ਕਿਹੜਾ ਗੁਜ਼ਾਰਾ ਚੱਲਦਾ ਜੀ, ਮਾੜਾ ਮੋਟਾ ਚਲੋ ਤਿਲ ਫੁੱਲ ਬਣੀ ਜਾਂਦਾ ਜੋ ਕਰੀ ਜਾਂਦੇ ਆ ਜੀ, ਚਲੋ ਟਾਈਮ ਪਾਸ ਕਰੀ ਜਾਂਦੇ ਆ।
ਹੂੰ ਹੂੰ ਹੂੰ
ਬਸ ਐਂ ਆ ਜੀ। ਹੁਣ ਇੱਥੇ ਇੰਨਾ, ਹੁਣ ਦੇਖ ਲਓ ਜੀ ਤੁਸੀਂ ਕਿੰਨਾ ਟਾਈਮ ਹੋ ਰਿਹਾ ਤੇ ਧੁੱਪ 'ਚ ਲੱਗੇ ਹੋਏ ਆ।
ਬਾਈ, ਜੇ ਉਹ ਤਸਵੀਰ, ਉਹ ਵੀਡੀਓ ਤੁਹਾਡੀ ਨਾ ਸਾਹਮਣੇ ਆਂਦੀ ਤਾਂ ਸ਼ਾਇਦ ਅਸੀਂ ਵੀ ਇੱਥੇ ਨਾ ਹੁੰਦੇ। ਇਸ ਬਾਈ ਨੇ ਸਾਨੂੰ ਮਨਾ ਕਰ ਦਿੱਤਾ, ਕਹਿੰਦਾ ਨਹੀਂ ਮੈਂ ਨਹੀਂ ਆਪਣੇ ਹਾਲਾਤ ਦਿਖਾਣਾ ਚਾਹੁੰਦਾ, ਪਰ ਅਸੀਂ ਦਿਖਾਣਾ ਚਾਹੁੰਦੇ ਹਾਂ ਤਾਂ ਜੋ ਬਾਈ ਦੀ ਮਦਦ ਹੋਵੇ। ਬਹੁਤ ਸਾਡੇ ਮੰਨੇ ਪਰਮੰਨੇ ਪ੍ਰਮੋਟਰ ਬੈਠੇ ਆ ਵਿਦੇਸ਼ਾਂ ਦੇ ਵਿੱਚ ਵੀ, ਉਹ ਪ੍ਰਮੋਟਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਬਾਈ ਦਾ ਹੱਥ ਜ਼ਰੂਰ ਫੜੋ। ਬਾਈ, ਤੁਸੀਂ ਕਹਿ ਰਹੇ ਸੀ ਘਰ ਦੇ ਵਿੱਚ ਇੱਕ ਮੱਝ ਵਾ, ਉਹਦੇ ਨਾਲ ਗੁਜ਼ਾਰਾ ਹੁੰਦਾ, ਬਾਪੂ ਸਾਈਕਲਾਂ ਤੇ ਦਿਹਾੜੀਆਂ ਕਰਦਾ ਵਾ।
ਹਾਂ।
ਇਹ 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 ਜ਼ਿੰਦਗੀ ਸੋਚੀ ਸੀ? ਇਹ ਭੱਠੇ ਵਾਲੀ ਜ਼ਿੰਦਗੀ ਤੁਸੀਂ ਸੋਚੀ ਸੀ ਕਬੱਡੀ ਖੇਡ ਕੇ?
ਨਾ ਜੀ, ਭੱਠੇ ਤੇ ਤਾਂ ਹੁਣ ਐਂ ਆ ਜੀ, ਕਦੇ ਦਿਮਾਗ 'ਚ ਨਹੀਂ ਆਈ ਸੀ ਗੱਲ ਵੀ ਆਪਾਂ ਭੱਠੇ 'ਤੇ ਵੀ ਦਿਹਾੜੀ ਕਰਾਂਗੇ ਜਾਂ ਆਪਾਂ ਹੈ ਨੀ, ਅਤੇ ਇੱਦਾਂ ਦੀ ਕੋਈ ਦਿਮਾਗ 'ਚ ਨਹੀਂ ਸੀ।
ਹੂੰ ਹੂੰ
ਦਿਮਾਗ 'ਚ ਤਾਂ ਇਹ ਵੱਡੇ ਸੁਪਨੇ ਸੀਗੇ ਵੀ ਆਪਾਂ ਬਾਹਰ ਬੂਰ ਖੇਡਾਂਗੇ, ਠੀਕ ਆ, ਆਪਣੀ ਕੋਠੀ ਕਾਠੀ ਬਣਾਵਾਂਗੇ ਵਧੀਆ ਅਤੇ ਬਾਪੂ ਨੂੰ ਵੀ ਐਸ਼ ਕਰਵਾਵਾਂਗੇ, ਠੀਕ ਆ।
ਹੂੰ ਹੂੰ
ਹੁਣ ਉਹੀ ਇਹੋ ਜਿਹੇ ਹਾਲਾਤ ਬਣ ਗਏ ਜੀ, ਉਹ ਬਾਪੂ ਮੈਨੂੰ ਵਾਹਵਾ ਟਾਈਮ ਖਵਾਉਂਦਾ ਰਿਹਾ, ਹੁਣ ਉਹ ਵੀ ਬਜ਼ੁਰਗ ਹੋ ਗਿਆ।
ਹੂੰ
ਖੁਰਾਕਾਂ ਬਹੁਤ ਖਵਾਉਂਦੀਆਂ ਨੇ, ਖਾਧੀਆਂ ਨੇ ਉਹਨੇ, ਖਵਾਈਆਂ ਨੇ ਮੈਨੂੰ ਦਿਹਾੜੀਆਂ ਕਰ ਕਰਕੇ, ਅਤੇ ਹੁਣ ਉਹ ਵੀ ਉਹ ਵੀ ਕੀ ਕਰੇ ਵਿਚਾਰਾ।
ਹੂੰ ਹੂੰ ਹੂੰ
ਹੁਣ ਮੈਂ ਕੁਛ ਮੈਂ ਲੈ ਜਾਂਦਾ ਇੱਥੋਂ ਜੀ, ਦੋ ਚਾਰ ਸੌ ਰੁਪਈਆ ਬਣ ਜਾਂਦਾ ਮੈਨੂੰ, ਅਤੇ ਕੁਛ ਉਹ ਕਰ ਲੈਂਦੇ ਨੇ, ਮਾੜਾ ਮੋਟਾ ਗੁਜ਼ਾਰਾ ਚੱਲੀ ਜਾਂਦਾ ਜੀ।
ਹੂੰ।